ਜੀ, ਮੇਰੀ ਗੱਲ ਸੁਣੋ
ਦੱਸੋ, ਅੱਜ ਤੋਂ ਚੌਦਾਂ ਚੌਦਾਂ ਸਾਲ ਹੋ ਗਏ ਲੋਕਾਂ ਨੂੰ ਜੀਭ ਵਾਲੀਆਂ ਗੋਲੀਆਂ ਖਾਂਦਿਆਂ ਨੂੰ, ਅੱਜ ਤੱਕ ਕਿਹੜੇ ਬੰਦੇ ਜੀਭ ਵਾਲੀ ਗੋਲੀ ਛੱਡੀ ਆ?
ਵੀਰ ਜੀ, ਮੇਰੀ ਗੱਲ ਸੁਣੋ।
ਛੱਡੀ ਆ? ਉਸ ਨਸ਼ੇ ਤੇ ਲੱਗ ਕੇ ਲੋਕਾਂ ਦੀ ਮਾਨਸਿਕਤਾ ਇਹੋ ਜਿਹੀ ਬਣਾਤੀ ਵੀ ਤੁਸੀਂ ਨਸ਼ੇ ਬਗੈਰ ਨਹੀਂ ਰਹਿ ਸਕਦੇ। ਇਹੋ ਜਿਹਾ ਕਿਹੜਾ ਬੰਦਾ ਮਰਿਆ ਜਿਹੜਾ ਕੋਈ?
ਸੈਂਟਰ ਕੋ ਇਹ ਐਂ ਕਹਿੰਦਾ ਵੀ ਸੈਂਟਰ ਕੁਝ ਵੀ ਨਹੀਂ ਕਰਦੇ।
ਹਾਂ, ਕੈਂਸਰ ਕੁਝ ਨਹੀਂ ਕਰ ਸਕਦੇ। ਮੈਂ- ਮੈਂ ਜਿਹੜਾ ਕਹਿਣਾ ਚਾਹੁੰਦਾ ਗਾ ਵੀ ਇੰਨੇ ਸੈਂਟਰ ਖੁੱਲੇ ਆ, ਇਹ ਸਰਕਾਰਾਂ ਨੇ ਲੋਕਾਂ ਦੀ ਮਾਨਸਿਕਤਾ ਇਹੋ ਜਿਹੀ ਬਣਾਤੀ ਵੀ ਤੁਸੀਂ ਨਸ਼ੇ ਬਗੈਰ ਮਰ ਜਾਓਗੇ।
ਮੈਂ ਕਹਿਣਾ ਨਸ਼ੇ ਦਾ-
ਮਾਨਸਿਕਤਾ ਬਣ ਗਈ ਇਹ ਜੀ। ਅੱਜ ਤੱਕ ਤੂੰ ਦੱਸ ਬਾਈ, ਜਿਹੜਾ ਬੰਦਾ ਜੀਭ ਵਾਲੀਆਂ ਗੋਲੀਆਂ ਖਾਂਦਾ, ਅੱਜ ਤੱਕ ਉਹ ਬੰਦੇ ਜੀਭ ਵਾਲੀ ਗੋਲੀ ਛੱਡੀ ਆ ਜਾਂ ਨਸ਼ਾ ਛੱਡਿਆ? ਤੂੰ ਆਪਣੇ ਆਪ ਦੱਸ, ਛੱਡਿਆ ਕਿਸੇ ਨੇ ਜੀਭ ਵਾਲੀ? ਨਹੀਂ, ਮੈਂ ਤੈਨੂੰ ਪੁੱਛਦਾ, ਜੀਭ ਵਾਲੀ ਗੋਲੀ ਛੱਡੀ ਆ? ਦਸ ਦਸ ਬਾਰਾਂ ਬਾਰਾਂ ਸਾਲ ਉਹ ਖਾ ਗਏ।
ਬਾਈ ਜੀ, ਨਸ਼ਾ ਨਸ਼ਾ ਕਰਨਾ ਬਿਮਾਰੀ ਨਹੀਂ ਪੰਜਾਬ 'ਚ।
ਜੇ ਨਸ਼ੇ ਛੱਡਣ ਲਈ ਹੋਵੇ, ਉਹ ਉਹਦਾ ਪ੍ਰੋਸੀਜਰ ਹੋਵੇ ਦੋ ਮਹੀਨੇ ਦਾ, ਤਿੰਨ ਮਹੀਨੇ ਦਾ, ਛੇ ਮਹੀਨੇ ਦਾ, ਸਾਲ ਦਾ ਹੋਵੇ, ਵੀ ਸਾਲ ਬਾਅਦ ਛੱਡ ਦੇ ਸਭ ਕੁਝ।
ਵੱਡੇ ਵੀਰ, ਮੇਰੀ ਗੱਲ ਸੁਣੋ।
ਛੱਡਿਆ ਕਿਸੇ ਨੇ? ਨਾ ਜੀਭ ਵਾਲੀ ਗੋਲੀ ਛੱਡੀ ਆ ਤੇ ਨਾ ਨਸ਼ੇ ਖਾਂਦੇ ਆ। ਇਹ ਸਰਕਾਰ ਨੇ ਮਾਨਸਿਕਤਾ ਇਹੋ ਜਿਹੀ ਬਣਾ ਦਿੱਤੀ ਵੀ ਤੁਸੀਂ ਨਸ਼ੇ ਬਗੈਰ ਬਚ ਨਹੀਂ ਸਕਦੇ, ਬਚ ਨਹੀਂ ਸਕਦੇ। ਉਹ ਤੋਂ ਧਿਆਨ ਨਹੀਂ ਹੈਗਾ। ਜੇ ਗੋਲੀ ਉੱਥੇ ਨਹੀਂ ਮਿਲਦੀ, ਇੱਕ ਬੰਦਾ ਦੇ ਕੇ ਖਾਂਦਾ ਸੀਗਾ ਪਹਿਲਾਂ, ਦੋ ਦੋ ਖਾਣ ਲੱਗੇ, ਤਿੰਨ ਤਿੰਨ ਖਾਣ ਲੱਗੇ, ਵਿੱਚ ਵਿੱਚ ਇਹੋ ਜਿਹੇ ਬੰਦੇ ਆ ਚਾਰ ਚਾਰ ਜੀਭ ਵਾਲੀਆਂ ਗੋਲੀਆਂ ਖਾਂਦੇ ਆ ਦਿਨ ਦੇ ਵਿੱਚ ਖਾਂਦੇ ਆ ਨਾ। ਤੇ ਉਹ ਦੱਸੋ ਕਿ ਉਹ ਨਸ਼ਾ ਨਹੀਂ ਹੈਗਾ ਇੱਕ ਤਰ੍ਹਾਂ ਦਾ? ਤੇ ਜੀਭ ਵਾਲੀਆਂ ਕਿੰਨੀਆਂ ਬਿਮਾਰੀਆਂ ਲੱਗ ਕੇ ਅੱਗੇ ਮਤਲਬ ਲੋਕਾਂ ਦੇ ਵਿੱਚ ਹੋ ਰਿਹਾ, ਇਫੈਕਟ ਹੋ ਰਿਹਾ ਹੈਗਾ, ਨਾ ਮਰਦ ਹੋ ਰਹੇ ਆ, ਆਪਣੀ ਜਿਹੜੀ ਉਮਰ ਆ ਉਹ ਘਟ ਰਹੀ ਆ, ਹੋਰ ਲੀਵਰ ਖਰਾਬ ਹੋਏ, ਕੀ ਕੁਛ ਹੋ ਰਿਹਾ ਹੈਗਾ, ਆਪਸ ਵਿੱਚ ਪਰਿਵਾਰਾਂ ਦੇ ਵਿੱਚ ਵਿਵਾਦ ਪੈ ਰਿਹਾ, ਕੀ ਕੁਛ ਹੋ ਰਿਹਾ ਹੈਗਾ। ਤੇ ਸਰਕਾਰ ਇਸ ਵੱਲ ਧਿਆਨ ਨਹੀਂ ਹੈਗਾ ਬਿਲਕੁਲ। ਅੱਜ ਤੱਕ ਕੋਈ ਇਹ ਗੱਲ ਦੱਸਦੇ ਵੀ ਨਸ਼ੇ ਤੋਂ ਬਗੈਰ ਕਿਹੜਾ ਬੰਦਾ ਮਰਿਆ? ਮੇਰੇ ਸਾਹਮਣੇ ਬੰਦਾ ਨਸ਼ਾ ਕਰਦਾ ਹੋਵੇ, ਦੋ ਦੋ ਨੂੰ ਖੁਰਾਕ ਖਵਾ ਦਈਏ, ਬੰਦਾ ਮਰਦਾ ਨਹੀਂ ਹੈਗਾ। ਤੇ ਟੀਕਾ ਓਵਰਡੋਜ਼ ਵੱਧ ਲੱਗ ਜਾਏ ਥੋੜੀ ਜਿਹੀ ਤਾਂ ਉਹਦੀ ਮਰ ਜੂ ਮਿੰਟ ਇੱਕ ਚ।
ਬਾਈ ਜੀ, ਨਸ਼ੇ ਦੀ ਓਵਰਡੋਜ਼ ਨਾਲ ਬੰਦੇ ਬ- ਮੁੰਡੇ ਮਾਰਦੇ ਆ ਨਸ਼ੇ ਬਿਨਾਂ।
ਮਤਲਬ ਹੁਣ ਤੁਹਾਡੇ ਹੁਣ ਨਹੀਂ ਹੁਣ
ਮੇਰੀ ਗੱਲ ਸੁਣੋ ਵੀਰ ਜੀ, ਇੱਥੇ ਨਸ਼ੇ ਦੀ ਬਿਮਾਰੀ ਨਹੀਂ, ਨਸ਼ਾ ਵਿਕਣ ਦੀ ਬਿਮਾਰੀ ਹੈ,
ਹਾਂ,
ਬਿਲਕੁਲ ਬਿਲਕੁਲ।
ਨਸ਼ਾ ਕਰਨ ਦੀ ਨਹੀਂ। ਤੁਸੀਂ ਨਸ਼ਾ ਵ- ਵਿਕਣੋਂ ਬੰਦ ਕਰਾਓ ਸਰਕਾਰ ਤੋਂ।
ਮੈਂ
ਨਸ਼ਾ ਬੰਦ ਕਰਨ ਦੀ ਬਜਾਏ ਸਰਕਾਰ ਨੇ ਦਿਮਾਗ ਹੀ ਉਲਟ ਪਾਸੇ ਲਾ ਦਿੱਤਾ।
ਬਾਈ ਵੀਰੇ, ਮੈਂ ਤੁਹਾਡੀ ਗੱਲ ਮੰਨ ਗਿਆ, ਤੁਹਾਡੇ ਨਾਲ ਆ ਮੈਂ।
ਹਾਂ ਹਾਂ,
ਮੇਰਾ ਕਹਿਣ ਦਾ ਮਤਲਬ ਇਹ ਸੀਗਾ ਕਿ ਕੀ ਇਹ ਮੁੱਦਾ ਹੈਗਾ, ਕੀ ਇਹਦੇ ਤੇ ਵੋਟਾਂ ਪੈਣਗੀਆਂ?
ਇਹ ਮੁੱਦਾ ਤਾਂ ਅੱਜ ਤੋਂ ਘੱਟੋ ਘੱਟ ਕਿੰਨੇ ਸਾਲ ਪਹਿਲਾਂ ਚੱਲ ਰਿਹਾ ਗਿਆ ਐਸਾ ਸਰਕਾਰ।
ਮੇਨ ਗੱਲ ਇਹ ਹੈ।